ਹੈ, ਜਦੋਂ ਇਹ ਸਮਾਚਾਰ ਮਿਲਿਆ ਸਭ ਨੂੰ, ਦੇਸ਼ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਨਾਲ ਸਰਕਾਰੀ ਕਾਲਜ ਹੁਸ਼ਿਆਰਪੁਰ ਨੂੰ ਵੀ, ਇਹ ਜਿਹੜਾ ਉਹਨਾਂ ਦੇ ਅਚਾਨਕ ਦੇਹਾਂਤ ਦੇ ਉੱਪਰ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਲਾਸ ਸਰਕਾਰੀ ਕਾਲਜ ਹੁਸ਼ਿਆਰਪੁਰ ਨੂੰ ਵੀ ਹੋਇਆ। ਅਸੀਂ ਸਭ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਔਰ ਦੇਸ਼ ਵਾਸੀਆਂ ਦੇ ਨਾਲ ਆਪਣੇ ਆਪ ਨੂੰ ਵੀ ਬਹੁਤ ਹੀ ਦੁਖੀ ਮਹਿਸੂਸ ਕਰ ਰਹੇ ਹਾਂ ਕਿ ਇਹ ਸੰਸਥਾ ਤੋਂ ਇੱਕ ਸਾਡੇ ਜਿਹੜੇ ਸਾਬਕਾ ਜਿਹੜੇ ਸਾਡੇ ਵਿਦਿਆਰਥੀ ਡਾਕਟਰ ਮਨਮੋਹਨ ਸਿੰਘ ਜੀ ਨੇ ਸੰਸਥਾ ਦਾ ਨਾਮ ਜਿਹੜਾ ਹੈ ਉਹ ਦੇਸ਼ ਵਿਦੇਸ਼ ਵਿੱਚ ਰੌਸ਼ਨ ਕੀਤਾ। ਔਰ ਇਹ ਸੰਸਥਾ ਲਈ ਵੀ ਇਹ ਬਹੁਤ ਮਾਣ ਵਾਲੀ ਗੱਲ ਹੈ, ਇਸ ਸ਼ਹਿਰ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ ਕਿ ਇੱਥੋਂ ਦੇ ਇੱਕ ਸਟੂਡੈਂਟਸ ਨੇ ਜਿਨ੍ਹਾਂ ਨੇ ਇੱਥੋਂ ਇੱਕ ਸਫ਼ਰ ਸ਼ੁਰੂ ਕੀਤਾ ਔਰ ਫਿਰ ਤੁਸੀਂ ਦੇਖੋ ਕਿ ਉਹ ਕਿੰਨੀਆਂ ਬੁਲੰਦੀਆਂ ਉਹਨਾਂ ਨੇ ਹਾਸਲ ਕੀਤੀਆਂ ਔਰ ਇਸ ਸੰਸਥਾ ਤੋਂ ਜਿਹੜਾ ਉਹਨਾਂ ਦਾ ਸਫ਼ਰ ਸ਼ੁਰੂ ਹੋਇਆ ਸੀ ਔਰ ਉਹ ਫਿਰ ਵੀ ਪ੍ਰਧਾਨ ਮੰਤਰੀ ਆਫਿਸ ਤੱਕ ਜਾ ਕੇ ਉਹ ਖਤਮ ਹੋਇਆ। ਦੇਸ਼ ਦੇ ਦੋ ਵਾਰ ਦੇ ਪ੍ਰਧਾਨ ਮੰਤਰੀ ਰਹੇ ਉਹ। ਔਰ ਇਹ ਬਹੁਤ ਵੱਡੀ ਅਚੀਵਮੈਂਟ ਹੈ, ਬਹੁਤ ਵੱਡਾ ਯੋਗਦਾਨ ਉਹਨਾਂ ਦਾ ਦੇਸ਼ ਦੀਆਂ ਆਰਥਿਕ ਨੀਤੀਆਂ ਦੇ ਵਿੱਚ ਸੁਧਾਰ ਦੇ ਵਿੱਚ ਔਰ ਦੇਸ਼ ਦੀਆਂ ਆਰਥਿਕ ਨੀਤੀਆਂ ਨੂੰ ਨਵੀਂ ਸੇਧ ਦੇਣ ਦੇ ਵਿੱਚ। ਔਰ ਬਹੁਤ ਹੀ ਮਰਿਆਦਿਤ ਵਿਅਕਤੀਤਵ, ਜੋ ਵੀ ਅਸੀਂ ਉਹਨਾਂ ਦੀ ਪਰਸਨੈਲਿਟੀ ਨੂੰ, ਉਹਨਾਂ ਨੂੰ ਦੇਖਿਆ ਹੈ, ਉਹਨਾਂ ਬਾਰੇ ਪੜ੍ਹਿਆ ਹੈ, ਉਹਨਾਂ ਬਾਰੇ ਸੁਣਿਆ ਹੈ, ਬਹੁਤ ਹੀ ਮਰਿਆਦਿਤ ਵਿਅਕਤੀਤਵ ਔਰ ਬਹੁਤ ਹੀ ਕਰਮਠ ਇੱਕ ਨੇਤਾ ਜਿਹੜੇ ਦੇਸ਼ ਨੂੰ ਸਮਰਪਿਤ ਸੀ, ਦੇਸ਼ ਨੂੰ ਆਰਥਿਕ ਬੁਲੰਦੀਆਂ ਦੇ ਉੱਪਰ ਲਿਜਾਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਰਕਾਰੀ ਕਾਲਜ ਹੁਸ਼ਿਆਰਪੁਰ ਦੇ ਸਮੂਹ ਸਟਾਫ ਔਰ ਵਿਦਿਆਰਥੀਆਂ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਦੇ ਹਾਂ। ਔਰ ਇਹ ਜਿਹੜੀ ਕਮੀ ਉਹਨਾਂ ਦੇ ਜਾਣ ਦੇ ਨਾਲ ਹੋਈ ਹੈ, ਇਹ ਕਦੀ ਪੂਰੀ ਤਾਂ ਨਹੀਂ ਹੋ ਸਕਦੀ, ਪਰ ਮੈਂ ਆਸ ਕਰਦੀ ਹਾਂ ਕਿ ਆਉਣ ਵਾਲੀਆਂ ਜਨਰੇਸ਼ਨਸ ਵੀ ਜੋ ਇਸ ਸੰਸਥਾ ਦੇ ਨਾਲ ਜੁੜਨਗੀਆਂ, ਡਾਕਟਰ ਮਨਮੋਹਨ ਸਿੰਘ ਦਾ ਵਿਅਕਤੀਤਵ, ਉਹਨਾਂ ਵੱਲੋਂ ਕੀਤੇ ਗਏ ਕੰਮ, ਦੇਸ਼ ਔਰ ਸਮਾਜ ਦੇ ਪ੍ਰਤੀ ਜੋ ਉਹਨਾਂ ਨੇ ਕੀਤਾ ਹੈ, ਉਹ ਇੱਥੇ ਦੇ ਵਿਦਿਆਰਥੀਆਂ ਲਈ ਹਮੇਸ਼ਾ ਹੀ ਪ੍ਰੇਰਣਾ ਸਰੋਤ ਰਹਿਣਗੇ ਔਰ ਇੱਕ ਮਾਰਗਦਰਸ਼ਕ ਦੇ ਰੂਪ ਵਿੱਚ ਕੰਮ ਕਰਦੇ ਰਹਿਣਗੇ।
ਮੈਡਮ, ਇਹ ਮਨਮੋਹਨ ਸਿੰਘ ਜੀ ਕਿਸ ਸੰਨ ਦੇ ਵਿੱਚ, ਕਦੋਂ ਤੋਂ ਕਦੋਂ ਤੱਕ ਇੱਥੇ ਪੜ੍ਹਾਈ ਕੀਤੀ ਹੈ?
ਦੇਖੋ, ਆਫਟਰ ਪਾਰਟੀਸ਼ਨ ਜਦੋਂ ਜਿਹੜੀ ਹੈ ਪੰਜਾਬ ਯੂਨੀਵਰਸਿਟੀ ਸ਼ਿਫਟ ਹੋ ਕੇ ਇਸ ਸੰਸਥਾ ਦੇ ਵਿੱਚ ਸ਼ਿਫਟ ਹੋਈ ਸੀ, ਉਸ ਟਾਈਮ 1952 ਤੋਂ ਲੈ ਕੇ 54 ਤੱਕ ਉਹਨਾਂ ਨੇ ਜਿਹੜਾ ਹੈ ਉਹਨਾਂ ਨੇ ਇੱਥੇ ਪੜ੍ਹਾਈ ਕੀਤੀ ਹੈ ਔਰ ਫਿਰ ਕੁਝ ਟਾਈਮ ਉਹਨਾਂ ਨੇ ਇੱਥੇ ਜਿਹੜਾ ਹੈ ਉਹ ਅਧਿਆਪਨ ਦਾ ਕੰਮ ਵੀ ਕੀਤਾ ਹੈ, ਉਹਨਾਂ ਨੇ ਪੜ੍ਹਾਇਆ ਵੀ ਹੈ ਕੁਝ ਟਾਈਮ। ਔਰ ਇੱਧਰ ਸਾਡਾ ਪੀਜੀ ਬਲਾਕ ਹੈ, ਤਾਂ ਮੈਨੂੰ ਲੱਗਦਾ ਕਿ ਉੱਥੇ ਹੀ ਉਹਨਾਂ ਦੀਆਂ ਕਲਾਸਿਸ ਲੱਗਦੀਆਂ ਹੋਣਗੀਆਂ ਉਸ ਟਾਈਮ ਦੀਆਂ, ਕਿਉਂਕਿ ਉਹ ਪੁਰਾਣੀ ਇਮਾਰਤ ਹੈ ਸਾਡੇ ਕੋਲ ਇੱਕ ਬਹੁਤ ਪਹਿਲਾਂ ਤੋਂ, ਔਰ ਉੱਥੇ ਹੀ ਉਹਨਾਂ ਦੀਆਂ ਕਲਾਸਿਸ ਲੱਗਦੀਆਂ ਰਹੀਆਂ ਹੋਣਗੀਆਂ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.